ਅੱਜ ਦੀ ਜਿਹੜੀ ਕੋਠੀ ਤੁਹਾਨੂੰ ਮਿਲੂਗੀ ਜਮਾ ਸੜਕ ਦੇ ਉੱਪਰ ਬਣੀ ਹੋਈ ਹੈ ਤੇ 12.5 ਮਰਲੇ ਜਗ੍ਹਾ 'ਚ ਬਣੀ ਹੋਈ ਹੈ। ਰੇਟ ਬਹੁਤ ਜਾਇਜ਼ ਹੈ, ਵਧੀਆ ਕੋਠੀ ਬਣੀ ਹੋਈ ਹੈ ਤੇ ਗੱਲ ਆਪਾਂ ਪੂਰੀ ਕਰਾਂਗੇ। ਤੇ ਮੇਨ ਗੱਲ ਕੋਠੀ ਜਿਹੜੀ ਜਮਾ ਨਵੀਂ ਬਣੀ ਹੈ। ਤੇ ਗੱਲ ਆਪਾਂ ਕਰਦੇ ਹਾਂ ਜੀ ਅੱਗੇ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ। ਨੰਬਰ ਆਪਣਾ 7380 ਪੂਰਾ 26173। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ ਕੋਠੀ ਦੀ, ਮਕਾਨ ਦੀ, ਘਰ ਦੀ, ਤੁਸੀਂ ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਐਡ ਲਗਵਾ ਸਕਦੇ ਹੋ। ਪੂਰੀ ਗੱਲ ਕਰਦੇ ਹਾਂ ਜੀ ਆਪਾਂ ਹੁਣ ਕੋਠੀ ਦੀ। ਤੇ ਮੈਂ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਤੇ ਅੱਜ ਜਿਹੜੀ ਆਪਾਂ ਕੋਠੀ ਲੈ ਕੇ ਪਹੁੰਚੇ ਤੁਹਾਨੂੰ ਵਧੀਆ ਲੱਗੂਗੀ। ਤੇ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਵੀ ਕੋਠੀ ਜਿਹੜੀ ਸੜਕ ਤੇ ਬਣੀ ਹੋਈ ਹੈ, ਸੜਕ ਤੁਸੀਂ ਦੇਖ ਲਈ। ਤੇ ਆ ਗਈ ਜੀ ਕੋਠੀ, 12.5 ਮਰਲਿਆਂ 'ਚ ਕੋਠੀ ਬਣੀ ਹੋਈ ਹੈ ਤੇ ਕੋਠੀ ਜਿਹੜੀ ਨਵੀਂ ਤਿਆਰ ਹੋਈ ਹੈ, ਬਹੁਤ ਵਧੀਆ ਬਣੀ ਹੋਈ ਹੈ। ਮੇਨ ਗੇਟ ਤੁਸੀਂ ਆਪੇ ਦੇਖ ਲਓ। ਜਿਹੜੀ ਕੋਠੀ ਸੜਕ ਤੇ ਹੁੰਦੀ ਹੈ ਜੀ, ਉਹ ਤਾਂ ਵਧੀਆ ਹੀ ਹੁੰਦੀ ਹੈ, ਸੋਹਣੀ ਲੱਗਦੀ ਹੁੰਦੀ ਹੈ, ਸੋਹਣੀ ਜਦੋਂ ਬਣੀ ਹੋਵੇ। ਤੇ ਬੈੱਡ ਆਪਾਂ ਨੂੰ ਕਾਫੀ ਲੰਮਾ ਚੌੜਾ ਤੇ ਪੂਰਾ ਖੁੱਲਾ ਡੁੱਲਾ ਤੇ ਪੂਰਾ ਪੱਕਾ ਆਪਾਂ ਨੂੰ ਮਿਲ ਜਾਊਗਾ। ਤੇ ਐਂਟਰ ਕਰਨ ਸਾਰ ਹੀ ਅੰਦਰ ਆਪਾਂ ਨੂੰ ਪਹਿਲਾਂ ਤਾਂ ਤੂੜੀ ਵਾਸਤੇ ਬਣਿਆ ਹੋਇਆ ਪਸ਼ੂਆਂ ਵਾਸਤੇ, ਕਿਉਂਕਿ ਜਿਹੜੇ ਮਾਲਕ ਨੇ ਪਸ਼ੂ ਵੀ ਰੱਖਦੇ ਆ ਜੀ, ਬਾਕੀ ਪਸ਼ੂਆਂ ਦੀ ਤੂੜੀ ਵਾਸਤੇ ਬਣਿਆ ਹੋਇਆ ਇਹਨਾਂ ਨੇ ਕਾਫੀ ਵੱਡਾ ਬਣਾ ਰੱਖਿਆ। ਤੇ ਥੋੜਾ ਜਿਹਾ ਆਪਾਂ ਅੱਗੇ ਚੱਲਾਂਗੇ ਤਾਂ ਆਪਾਂ ਨੂੰ ਇਧਰਲੇ ਪਾਸੇ ਬਾਥਰੂਮ ਏਰੀਆ ਮਿਲ ਜੂਗਾ ਤੇ ਸਾਰਾ ਕੰਪਲੀਟਡ ਮਿਲ ਜੂਗਾ ਜੀ। ਟਾਈਲਾਂ ਜੋ ਵੀ ਕੁਝ ਹੁੰਦਾ ਸਾਰਾ ਕੁਝ ਲਗਵਾ ਰੱਖਿਆ ਗਾ। ਤੇ ਬਾਥਰੂਮ ਜਿਹੜਾ ਏਰੀਆ ਉਹਦੇ ਸਾਹਮਣੇ ਫੇਰ ਆ ਗਿਆ ਜੀ ਪਸ਼ੂਆਂ ਦਾ ਏਰੀਆ। ਪਸ਼ੂਆਂ ਵਾਸਤੇ ਖੁਰਨੀਆਂ ਬਣੀਆਂ ਹੋਈਆਂ, ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਥੋੜਾ ਜਿਹਾ ਆਪਾਂ ਅੱਗੇ ਚੱਲਾਂਗੇ ਤਾਂ ਆਪਣੀ ਕੋਠੀ ਆਪਾਂ ਨੂੰ ਮਿਲ ਜਾਊਗੀ। ਤੇ ਕੋਠੀ ਆ ਜਿਹੜੀ ਬਹੁਤ ਵਧੀਆ ਬਣੀ ਹੋਈ ਹੈ। ਗੱਡੀ ਵਾਸਤੇ ਪੋਰਚ ਏਰੀਆ ਆਪਾਂ ਨੂੰ ਖੁੱਲਾ ਡੁੱਲਾ ਪੂਰਾ ਵਧੀਆ ਮਿਲ ਜੂਗਾ ਜੀ। ਤੇ ਪੋਰਚ ਦੇ ਵਿੱਚ ਗੱਡੀ ਖੜੀ ਵੀ ਹੈ ਇੱਕ ਪਾਸੇ ਲੱਗੀ ਹੋਈ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਜੀ। ਤੇ ਬਾਹਰਲੀ ਸਾਈਡ ਆਪਾਂ ਨੂੰ ਇੱਕ ਰਸੋਈ ਵੀ ਮਿਲ ਜਾਊਗੀ। ਬਾਕੀ ਕੋਠੀ ਦੇ ਵਿੱਚ ਸਾਰਾ ਕੁਝ ਹੈ, ਸਾਰਾ ਕੁਝ ਵਧੀਆ ਬਣਿਆ ਹੋਇਆ ਹੈ। ਕੱਲੀ ਕੱਲੀ ਆਪਾਂ ਗੱਲ ਕਰਾਂਗੇ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ। ਤੇ ਇੱਕ ਗੱਲ ਕਰਨੀ ਚਾਹੂੰਗਾ ਜੀ, ਜੇ ਕਿਸੇ ਨੇ ਕੋਠੀ ਸੇਲ ਕਰਨੀ ਹੈ ਤੇ ਤੁਸੀਂ ਵੀਡੀਓ ਬਣਾ ਕੇ ਨਹੀਂ ਭੇਜ ਸਕਦੇ ਜੀ, ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ। ਆਪਣਾ ਜਿਹੜਾ WhatsApp number ਆ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਤੁਸੀਂ ਆਪਣੇ WhatsApp number ਤੇ ਮੈਸੇਜ ਪਾ ਦਿਓ ਵੀ ਅਸੀਂ ਕੋਠੀ ਸੇਲ ਕਰਨੀ ਹੈ ਤੇ ਵੀਡੀਓ ਬਣਵਾਉਣੀ ਹੈ ਜੀ, ਤੇ ਆਪੇ ਤੁਹਾਡੇ ਨਾਲ ਗੱਲ ਅਸੀਂ ਕਰ ਲਵਾਂਗੇ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ ਤੁਸੀਂ, ਤਾਂ ਕਿਸੇ ਵੀ ਏਰੀਆ 'ਚੋਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਵੀਡੀਓ ਜਿਵੇਂ ਇਹਨਾਂ ਨੇ ਬਣਾਈ ਹੋਈ ਹੈ, ਬਿਲਕੁਲ ਆਰਾਮ ਨਾਲ ਵਧੀਆ ਫੋਨ ਨੂੰ ਟੇਢਾ ਕਰਕੇ ਇਸ ਤਰ੍ਹਾਂ ਦੀ ਬਣਾ ਕੇ ਆਪਣੇ ਕੋਲੇ ਭੇਜ ਦਿਓ ਜੀ।
ਤੇ ਗੱਲ ਆਪਾਂ ਕੋਠੀ ਦੀ ਫਿਰ ਤੋਂ ਕਰਦੇ ਹਾਂ। ਤੁਸੀਂ ਦੇਖ ਹੀ ਲਿਆ ਜੀ, ਬਾਹਰਲੀ ਸਾਈਡ ਤੋਂ ਸਾਰਾ ਕੁਝ ਦੇਖ ਲਿਆ। ਤੇ ਬਾਕੀ ਮੇਨ ਗੱਲ ਹੈ ਜੀ, ਜੋੜੀਆਂ ਤੁਸੀਂ ਦੇਖੋ, ਬਹੁਤ ਟੋਪ ਦੀਆਂ ਮਾਲਕ ਨੇ ਲਗਵਾ ਰੱਖੀਆਂ, ਬਹੁਤ ਵਧੀਆ ਜੋੜੀਆਂ ਇਹਨਾਂ ਨੇ ਲਗਵਾ ਰੱਖੀਆਂ ਜੀ, ਸਾਰੀਆਂ ਇੱਕੋ ਜਿਹੀਆਂ ਹੀ ਲੱਗੀਆਂ ਹੋਈਆਂ। ਤੇ ਸਾਢੇ ਕੁ 12 ਮਰਲੇ ਜਗ੍ਹਾ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ। ਤੇ ਇਹਨਾਂ ਨੂੰ ਜ਼ਿਲ੍ਹਾ ਲੱਗਦਾ ਜੀ ਬਠਿੰਡਾ। ਆਪਣੇ ਕੋਲੇ ਕਾਫੀ ਡਿਮਾਂਡ ਆ ਰਹੀ ਸੀਗੀ ਬਠਿੰਡੇ ਦੇ ਲਾਗੇ ਤਾਗੇ ਤੋਂ, ਕਾਫੀ ਕਮੈਂਟ ਆ ਰਹੇ ਸੀਗੇ ਕਿ ਤੁਹਾਡੀ ਡਿਮਾਂਡ ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਕੋਠੀ ਤੁਹਾਡੇ ਵਾਸਤੇ ਲੈ ਕੇ ਪਹੁੰਚਿਆ ਜਿਹੋ ਜੀ ਤੁਸੀਂ ਮੰਗਦੇ ਸੀਗੇ। ਇਹਨਾਂ ਦਾ ਪਿੰਡ ਹੈ ਜੀ ਨਰਵਾਣਾ। ਨਰਵਾਣੇ ਪਿੰਡ ਦੇ ਵਿੱਚ ਆ ਕੋਠੀ ਬਣੀ ਹੋਈ ਹੈ। ਰੇਟ 35 ਲੱਖ ਰੁਪਇਆ ਇਹਨਾਂ ਨੇ ਇੱਕ ਵਾਰੀ ਕਿਹਾ ਜੀ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਵੀ ਪਸੰਦ ਆਵੇ ਇੱਕ ਵਾਰੀ ਤੁਸੀਂ ਆ ਕੇ ਗੱਲ ਕਰ ਸਕਦੇ ਹੋ, ਨਾਲੇ ਕੋਠੀ ਨੂੰ ਦੇਖ ਲਿਓ, ਨਾਲੇ ਬਹਿ ਕੇ ਗੱਲ ਕਰ ਲਾਂਗੇ। ਰੇਟ ਹੈ ਜਿਹੜਾ ਉੱਪਰ ਨੀਚੇ ਹੋ ਜਾਊਗਾ ਜੀ। ਬਾਕੀ ਕਿਚਨ ਏਰੀਆ ਤੁਸੀਂ ਦੇਖ ਹੀ ਲਿਆ ਜੀ, ਤੇ ਵਧੀਆ ਪੌੜੀਆਂ ਬਣੀਆਂ ਹੋਈਆਂ। ਜਦੋਂ ਆਪਾਂ ਉੱਪਰ ਜਾਵਾਂਗੇ ਆਸੇ-ਪਾਸੇ ਦਾ ਜਿਹੜਾ ਏਰੀਆ ਤੁਹਾਨੂੰ ਮੈਂ ਦਿਖਾ ਦਿੰਦਾ। ਜਦੋਂ ਉੱਪਰ ਆਪਾਂ ਚੱਲਾਂਗੇ, ਉੱਪਰ ਆਪਾਂ ਨੂੰ ਮੋਂਟੀ ਮਿਲ ਜੂਗੀ ਤੇ ਵਧੀਆ ਮੋਂਟੀ ਖੁੱਲੀ ਡੁੱਲੀ ਬਣੀ ਹੋਈ ਆ ਤੇ ਉੱਪਰ ਵੀ ਆਪਾਂ ਕਾਫੀ ਸਮਾਨ ਰੱਖ ਸਕਦੇ ਹਾਂ ਜੀ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਆਪੇ ਦੇਖ ਲਓ। ਤੇ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਤੁਸੀਂ ਸਾਰੇ ਜਣੇ ਨੋਟ ਵੀ ਕਰ ਲਓ ਜੀ। ਨੰਬਰ ਹੈ ਜੀ ਉਹਨਾਂ ਦਾ 88 727 86 429। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੇ ਕਿਸੇ ਨੂੰ ਆਹ ਕੋਠੀ ਪਸੰਦ ਆਈ ਹੈ, ਖਰੀਦਣ ਦਾ ਕੋਈ ਚਾਹਵਾਨ ਹੈ ਜੀ। ਬਾਕੀ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਲੱਗੀ ਆਪਣੀ ਵੀਡੀਓ ਜਰੂਰ ਦੱਸਿਓ, ਕੋਠੀ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ। ਤੇ ਆਪਾਂ ਤੁਹਾਡੇ ਸਾਰੇ ਕਮੈਂਟ ਵੀ ਪੜਾਂਗੇ, ਅੱਗੇ ਸਾਰੀ ਆਪਾਂ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਤੁਸੀਂ ਚੈਨਲ ਤੇ ਆਏ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਆਪਣੀ ਦੇਖਣਾ ਪਸੰਦ ਕਰਦੇ ਹੋ ਜੀ, ਤੇ ਹਾਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ ਤੇ ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ। ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਹੋਊਗਾ ਸਬਸਕ੍ਰਾਈਬ ਵਾਲਾ, ਉਹਨੂੰ ਦੱਬ ਦੱਬ ਕੇ ਲਾਲ ਪੀਲਾ ਕਾਲਾ ਕਰ ਦਿਓ ਜੀ। ਸਾਰੇ ਜਣੇ ਦੱਬਿਓ ਜ਼ਰੂਰ। ਤੇ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰੋ ਜੀ, ਮਾਰੋ ਵੱਧ ਤੋਂ ਵੱਧ ਲਾਈਕ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ ਜੀ, ਆਪਣੇ ਕੋਲੇ ਭੇਜ ਦਿਓ ਕੁਝ ਕੁ ਫੋਟੋਆਂ ਤੇ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ। ਤੇ ਹੁਣ ਆਪਾਂ ਗੱਲ ਕਰਦੇ ਜੀ ਆਪਣੇ ਕਮੈਂਟਾਂ ਦੀ, ਜਿਹੜੇ ਤੁਹਾਡੇ ਵਾਸਤੇ ਕਮੈਂਟ ਮੈਂ ਲੈ ਕੇ ਪਹੁੰਚਿਆ ਜੀ। ਤੁਸੀਂ ਕਮੈਂਟ ਪਾਏ, ਤੁਹਾਡੇ ਕਮੈਂਟ ਹੈ ਤੇ ਤੁਹਾਨੂੰ ਦੱਸਦੇ ਆਪਾਂ। ਜਿਹੜਾ ਸਭ ਤੋਂ ਪਹਿਲਾ ਕਮੈਂਟ ਹੈ ਉਹ ਆਪਣੇ ਕੋਲੇ ਪਹੁੰਚਿਆ ਜੀ ਹਰੀਸ਼ਮਨ ਚੰਦਾ। ਇਹਨਾਂ ਨੇ ਕਿਹਾ ਅਬੋਹਰ ਏਰੀਏ 'ਚ ਦੱਸੋ। ਅਬੋਹਰ ਏਰੀਏ 'ਚ ਤਾਂ ਆਪਾਂ ਬਹੁਤ ਸਾਰੀਆਂ ਕੋਠੀਆਂ ਪਾਈਆਂ ਹੋਈਆਂ ਜੀ, ਤੁਸੀਂ ਪਿਛਲੀਆਂ ਵੀਡੀਓ ਚੈੱਕ ਕਰੋ ਕੁਝ ਕੁ ਤੇ ਤੁਹਾਨੂੰ ਮਿਲ ਜਾਊਗੀ, ਤੇ ਵਧੀਆ ਰੇਟਾਂ 'ਚ ਪਾਈਆਂ ਹੋਈਆਂ, ਮੈਨੂੰ ਚੇਤਾ ਹੈ ਜੀ।
ਤੇ ਸੈਕਿੰਡ ਜਿਹੜਾ ਕਮੈਂਟ ਆ ਮੇਰੀ ਭੈਣ ਨੇ ਕੀਤਾ, ਇਹਨਾਂ ਨੇ ਕਿਹਾ ਜੀ ਬਾਈ ਕਿੱਥੇ ਹੈ ਆ ਕੋਠੀ? ਆ ਜਿਹੜੀ ਵੀਡੀਓ ਤੇ ਤੁਸੀਂ ਕਮੈਂਟ ਕੀਤਾ ਹੋਇਆ ਜੀ, ਇਸ ਕੋਠੀ ਨੂੰ ਪਾਏ ਨੂੰ ਕਾਫੀ ਟਾਈਮ ਹੋ ਗਿਆ ਵੀਡੀਓ ਪਾਈ ਨੂੰ, ਤੇ ਥੋੜਾ ਚੇਤਾ ਹੈ ਨਹੀਂ, ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਲਓ, ਵਿੱਚ ਲਿਖਿਆ ਹੋਊਗਾ, ਦੱਸਿਆ ਵੀ ਹੋਇਆ ਵੀ ਕਿੱਥੇ ਕੋਠੀ ਹੈ। ਤੇ ਇਹਨਾਂ ਦਾ ਨਾਮ ਹੈ ਜੀ ਸਿਮਰਨਜੀਤ ਕੌਰ, ਮੇਰੀ ਭੈਣ ਜੀ ਨੇ, ਤੇ ਇਹਨਾਂ ਨੇ ਕਮੈਂਟ ਪਾਇਆ ਤੇ ਤੁਸੀਂ ਆਏ ਚੈਨਲ ਤੇ, ਆਪਦਾ ਟਾਈਮ ਕੱਢਿਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਜੀ, ਇਹਨਾਂ ਦਾ ਨਾਮ ਹੈ ਆਯੇਸ਼ ਖਾਨ। ਇਹਨਾਂ ਨੇ ਕਿਹਾ ਵਧੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਅਗਲਾ ਕਮੈਂਟ ਆਪਣੇ ਕੋਲੇ ਗੁਰਮੁਖ ਸਿੰਘ, ਇਹਨਾਂ ਨੇ ਕਿਹਾ ਬਹਾਦਰਗੜ੍ਹ ਜਾਂ ਡਿਸਟ੍ਰਿਕਟ ਪਟਿਆਲੇ ਦੇ ਵਿੱਚ 100 ਗਜ਼ ਵਿੱਚ ਕੋਈ ਕੋਠੀ ਹੋਵੇ ਤਾਂ ਦੱਸਿਓ ਜੀ, ਜ਼ਰੂਰਤ ਹੈ। ਕੋਈ ਗੱਲ ਨਹੀਂ ਜੀ, ਜੇ ਤੁਸੀਂ ਮੰਗ ਪਾਈ ਦਿੱਤੀ, ਠੀਕ ਹੈ ਜੀ, ਤੁਸੀਂ ਫਰਮਾਇਸ਼ ਪਾਈ ਹੈ, ਤੁਹਾਡੀ ਫਰਮਾਇਸ਼ ਨੂੰ ਪੂਰਾ ਕਰਨਾ ਮੇਰੀ ਜ਼ਿੰਮੇਵਾਰੀ ਹੈ ਜੀ, ਤੇ ਤੁਹਾਡੇ ਵਾਸਤੇ ਜਲਦੀ ਆਪਾਂ ਲੈ ਕੇ ਪਹੁੰਚਾਂਗੇ ਪਟਿਆਲੇ ਏਰੀਏ ਚੋਂ। ਤੇ ਪਟਿਆਲੇ ਏਰੀਏ ਚੋਂ ਆਪਾਂ ਕੋਠੀਆਂ ਬਹੁਤ ਸਾਰੀਆਂ ਪਾਈਆਂ ਵੀ ਹੋਈਆਂ, ਜੇ ਉਹਨਾਂ ਦੇ ਵਿੱਚੋਂ ਤੁਹਾਡੀ ਕੋਈ ਗੱਲ ਬਣਦੀ ਹੈ ਤਾਂ ਤੁਸੀਂ ਆਪਣੀਆਂ ਪਿਛਲੀਆਂ ਵੀਡੀਓ ਚੈੱਕ ਜ਼ਰੂਰ ਕਰਿਓ ਜੀ, ਤੇ ਤੁਹਾਨੂੰ ਮਿਲ ਜਾਊਗੀ। ਤੇ ਅਗਲਾ ਕਮੈਂਟ ਆਪਣੇ ਕੋਲੇ ਅਮਰਜੀਤ ਸਿੰਘ ਨੇ ਕਿਹਾ ਜੀ, ਇਹਨਾਂ ਨੇ ਫਗਵਾੜੇ ਵਿੱਚ ਕਿਹਾ 15 ਤੋਂ 20 ਲੱਖ ਦੇ ਵਿੱਚ। ਅੱਜ ਜਲਦੀ ਆਪਾਂ ਲੈ ਕੇ ਪਹੁੰਚਾਂਗੇ ਜੀ, ਠੀਕ ਹੈ ਜੀ, ਫਗਵਾੜੇ ਏਰੀਏ ਚੋਂ ਵੀ। ਤੇ ਆਪਣੇ ਕੋਲੇ ਕੋਠੀਆਂ ਹਰ ਏਰੀਏ 'ਚੋਂ ਲਗਭਗ ਆਈਆਂ ਪਈਆਂ ਤੇ ਜਲਦੀ ਤੋਂ ਜਲਦੀ ਆਪਾਂ ਐਡ ਕਰੀ ਜਾਂਦੇ ਹਾਂ ਜੀ। ਬਾਕੀ ਬਸ ਅੱਜ ਲਈ ਇੰਨੇ ਕਮੈਂਟ ਹੈ ਜੀ, ਤੇ ਬਾਕੀ ਦੇ ਕਮੈਂਟ ਆਪਾਂ ਕੱਲ੍ਹ ਨੂੰ ਪੜਾਂਗੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਮਾਰ ਦਿਓ, ਸਬਸਕ੍ਰਾਈਬ ਜਰੂਰ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਕਿਸੇ ਵੀ ਏਰੀਆ 'ਚ ਕੋਠੀ ਮਕਾਨ ਘਰ ਹੈ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਕੋਠੀ ਮਕਾਨ ਘਰ ਚਾਹੀਦਾ ਦੱਸੋ ਮੈਨੂੰ।